ਅੱਛਾ, ਕਈ ਵਾਰੀ ਨਾ ਬੜੀ ਸਿਚੁਏਸ਼ਨ ਬੜੀ ਵਧੀਆ, ਮਤਲਬ ਇਦਾਂ ਦੀ ਸਸਪੈਂਸਫੁਲ ਹੁੰਦੀ ਹੈ, ਇਹੋ ਜਿਹੀਆਂ ਬੜੀਆਂ।
ਹਾਂਜੀ।
ਮੈਂ ਇੱਕ ਤੁਸੀਂ ਪਹਿਲਾਂ ਉੱਨੀ ਸੌ ਤਿਰਾਸੀ ਚ ਫਿਲਮ ਆਈ ਸੀ ਜਾਨੇ ਵੀ ਦੋ ਯਾਰੋ,
ਹਾਂ, ਜਿਹੜੇ ਚੋ ਹੁੰਦੇ ਆ ਨਾਸਰੁੱਦੀਨ ਸ਼ਾਹ ਤੇ
ਨਸੀਰੁੱਦੀਨ ਸ਼ਾਹ ਤੇ ਓਮਪੁਰੀ ਤੇ ਇੱਕ ਹੋਰ ਮੇਰਾ ਫੇਵਰਟ ਫੇਵਰਟ ਐਕਟਰ ਨਾਂ ਭੁੱਲ ਗਿਆ ਮੈਨੂੰ, ਭਾਰੇ ਜੇ।
ਉਹ ਮੈਂ ਨਾਂ ਭੁੱਲ ਗਿਆ, ਮੋਟੇ ਜਿਹੇ ਆ, ਭਾਰੇ ਜਿਹੇ ਹਨਾ।
ਹਾਂ ਹਾਂ ਹਾਂ, ਬੜੀ ਵਧੀਆ ਪਿਕਚਰ ਸੀ ਉਹ, ਡੈੱਡ ਬੋਡੀ ਦੇ ਰਾਉਂਡ ਘੁੰਮਦੀ ਹੈ।
ਹਾਂ, ਡੈੱਡ ਬੋਡੀ ਨੂੰ ਲੈ ਕੇ ਜਾਂਦੇ ਹੁੰਦੇ ਆ।
ਹਾਂ, ਡੈੱਡ ਬੋਡੀ ਕਦੇ ਉਹ ਕਿਤੇ ਲੈ ਜਾਂਦਾ, ਕਦੇ ਕਿਤੇ ਲੈ ਜਾਂਦਾ, ਡੈੱਡ ਬੋਡੀ ਦੇ ਰਾਉਂਡ ਘੁੰਮਦੀ ਹੈ ਸਾਰੀ।
ਹੂੰ ਹਾਂ ਹਾਂ ਨਵੇਂ ਨਵੇਂ ਆਏ ਸੀ ਉਦੋਂ। ਹਾਂਜੀ
ਹਾਂ, ਨਵੇਂ ਨਵੇਂ, ਬਹੁਤ ਸੋਹਣੀ ਪਿਕਚਰ ਹੈ, ਮਤਲਬ ਬਹੁਤ ਘੱਟ ਮਿਲਦੀਆਂ ਇਹੋ ਜਿਹੀਆਂ ਪਿਕਚਰਾਂ, ਬਹੁਤ ਘੱਟ ਬਣਦੀਆਂ ਮੂਵੀਜ਼।
ਹਾਂਜੀ ਹਾਂਜੀ ਹਾਂਜੀ।
ਇਦਾਂ ਦੀ ਇੱਕ ਇਨਸੀਡੈਂਟ ਹੋਈ
ਅੱਛਾ, ਮੈਂ ਵੀ ਸੋਚੀ ਜਾਂਦਾ ਸੀ, ਮੈਂ ਕਿਹਾ ਜਾਨੇ ਵੀ ਤੇ ਯਾਰੋ ਇੱਥੇ ਕਿੱਥੇ ਆ ਗਈ।
ਇੱਥੇ। ਹਾਂ, ਤੁਹਾਨੂੰ ਸੇਮ ਸਟੋਰੀ ਦੱਸਦਾ। ਕੀ ਹੋਇਆ ਕਿ ਇੱਕ ਵਾਰੀ ਫਿਰੋਜ਼ਪੁਰ ਦੀ ਗੱਲ ਆ, ਕਿਤੇ ਥਾਣੇ 'ਚ, ਥਾਣੇ ਦੀ ਗੱਲ ਆ, ਉੱਥੇ ਇੱਕ ਟਰੱਕ ਵਾਲੇ ਨੇ ਇੱਕ ਰਾਹਗੀਰ ਜਾਂਦਾ ਸੀ ਵਿਚਾਰਾ, ਉਹ ਦਰੜ ਕੇ ਮਾਰਤਾ ਰਾਤ ਨੂੰ।
ਹਾਂਜੀ। ਹਾਂ। ਅੱਛਾ।
ਉਹ ਥਾਣੇ ਚੋਂ ਦੀ ਡਿਊਟੀ ਲੱਗੀ, ਡਿਊਟੀ ਅਫਸਰ ਚਲਾ ਗਿਆ, ਤਾਂ ਉਹਨੇ ਕੀ ਕੀਤਾ, ਡੈੱਡ ਬੋਡੀ ਸਾਈਡ 'ਤੇ ਰੱਖਤੀ ਤੇ ਟਰੱਕ ਕਰੇਨ ਨਾਲ ਪਾਸੇ ਕਰਵਾਤਾ ਵੀ ਚਲੋ ਹੋਰ ਕੋਈ ਰਾਤ ਐਕਸੀਡੈਂਟ ਨਾ ਹੋ ਜੇ, ਹੈ ਨਾ, ਜਿਵੇਂ ਆਪਣੇ ਕਹਿੰਦੇ ਵਕਤ ਬੇਗਾਹ ਹੋ ਚੁੱਕਾ ਹੈ ਨਾ, ਲੇਟ ਹੋ ਗਿਆ।
ਹਾਂ ਵੀ ਹਾਂਜੀ ਹਾਂਜੀ ਹਾਂਜੀ
ਤੇ ਉਹਨੇ ਉਹ ਟੂਲ ਦੇ ਵਿੱਚ ਰਜਾਈ ਪਈ ਸੀ ਉਹਦੀ ਆਪਣੇ ਡਰਾਈਵਰ ਦੀ, ਉਹ ਰਜਾਈ ਨੈਚੁਰਲੀ ਡਰਾਈਵਰ ਜਿਵੇਂ ਕਰਦੇ ਹੁੰਦੇ ਨੇ, ਛਾਲ ਮਾਰ ਕੇ ਭੱਜ ਗਿਆ ਜੀ, ਗੱਡੀ ਛੱਡ ਗਿਆ ਦਾ, ਤੇ ਪਤਾ ਲੱਗਾ ਬੰਦਾ ਮਰ ਗਿਆ।
ਹਾਂਜੀ। ਡਰਾਈਵਰ ਦੇ, ਹਾਂਜੀ। ਹੂੰ। ਹਾਂਜੀ ਹਾਂਜੀ ਹਾਂਜੀ।
ਉਹਨੇ ਉਹ ਰਜਾਈ ਡੈੱਡ ਬੋਡੀ 'ਤੇ ਪਾਤੀ ਉੱਤੇ, ਢਕੀ ਜਾਵੇ।
ਅੱਛਾ, ਢਕੀ ਜਾਵੇ।
ਉੱਥੇ ਇੱਕ ਨਵਾਂ ਸਿਪਾਹੀ ਮੁੰਡਾ ਤੇ ਨਾਲ ਇੱਕ ਹੋਮਗਾਰਡ ਦਾ, ਦੋਨੇ ਛੱਡ ਤੇ ਡੈੱਡ ਬੋਡੀ ਵਾਸਤੇ, ਚਲੋ ਬਾਕੀ ਕਾਰਵਾਈ ਸਵੇਰੇ ਕਰਾਂਗੇ,
ਅੱਛਾ, ਉਹਦੀ ਡੈੱਡ ਬੋਡੀ ਦੀ ਸਾਂਭ ਸੰਭਾਲ ਲਈ ਸਿਪਾਹੀ ਫਲਾਨੇ ਦੇ ਹਵਾਲੇ ਕੀਤੀ ਜਾਂਦੀ।
ਸਾਂਭ ਸੰਭਾਲ ਲਈ ਹਵਾਲੇ ਕੀਤੀ ਜਾਂਦੀ ਹੈ ਨਾ। ਤਾਂ ਉਹਨਾਂ ਦੀ ਅੱਗ ਬਾਲ ਲਈ ਉਹਨੇ, ਠੰਡ ਸੀ ਬਹੁਤ ਜ਼ਿਆਦਾ, ਤੇ ਅੱਗ ਬਾਲ ਕੇ ਬੈਠੇ ਰਹੇ ਉਹ।
ਹਾਂਜੀ
ਉਦੋਂ ਬਾਅਦ ਫਿਰ ਨੈਚੁਰਲੀ ਭੁੱਖ ਤਾਂ ਲੱਗਣੀ ਸੀਗੀ, ਤੇ ਉਹ ਕਹਿੰਦੇ ਐਂ ਕਰਦੇ ਆਪਾਂ, ਹੋਮਗਾਰਡ ਦਾ ਜਿਹੜਾ ਜਵਾਨ ਸੀਗਾ ਕਹਿੰਦਾ ਵੀ ਐਂ ਕਰਦੇ, ਪੁਰਾਣਾ ਬੰਦਾ ਸੀਗਾ, ਕਹਿੰਦੇ ਇੱਥੇ ਢਾਬਾ ਹੈਗਾ ਦੋ ਕਿਲੋਮੀਟਰ ਜਾ ਕੇ, ਤੇ ਆਪਾਂ ਵਾਰੀ-ਵਾਰੀ ਰੋਟੀ ਖਾ ਆਉਂਦੇ ਹਾਂ।
ਹਾਂਜੀ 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 ਹਾਂਜੀ
ਉਹ ਨਵਾਂ ਮੁੰਡਾ ਡੈੱਡ ਬੋਡੀ ਕੋਲ ਬੈਠਣ ਤੋਂ ਡਰਦਾ ਸੀ ਇਕੱਲਾ।
ਹਾਂਜੀ
ਉਹ ਕਹਿੰਦਾ ਯਾਰ ਹੁਣ ਆਪਾਂ ਦੋਨੇ ਚੱਲਦੇ ਹਾਂ ਇਕੱਠੇ, ਹੈ ਨਾ।
ਹਾਂਜੀ।
ਉਹ ਕਹਿੰਦਾ ਚੱਲ ਹੁਣ ਡੈੱਡ ਬੋਡੀ ਨੂੰ ਕੀ ਹੁੰਦਾ, ਪਈ ਹੈ ਇੱਥੇ, ਦੋਨੇ ਚੱਲਦੇ ਹਾਂ ਆਪਾਂ।
ਹੂੰ।
ਤੇ ਦੋਨੇ ਜਾਣੇ ਜੀ ਉਹ ਚਲੇ ਗਏ ਰੋਟੀ ਖਾਣ।
ਅੱਛਾ ਜੀ।
ਰੋਟੀ ਖਾ ਕੇ ਉਹਨੂੰ ਦੋ ਘੰਟੇ ਲੱਗ ਗਏ ਆਉਣ ਜਾਣ 'ਚ, ਪੈਦਲ ਹੀ ਗਏ।
ਹਾਂਜੀ
ਆ ਕੇ ਫੇਰ ਉਹਨਾਂ ਨੇ ਅੱਗ ਬਾਲ ਲਈ, ਬਹਿ ਗਏ।
ਹਾਂਜੀ ਹਾਂਜੀ।
ਤੇ ਹੋਮਗਾਰਡ ਵਾਲਾ ਜਿਹੜਾ ਬੰਦਾ ਸੀ ਉਹ ਬੀੜੀਆਂ ਪੀਂਦਾ ਸੀ, ਉਹਨੇ ਬੀੜੀ ਲਾ ਲਈ।
ਅੱਛਾ। ਅੱਛਾ।
ਉਹ ਜਦੋਂ ਬੀੜੀ ਦੇ ਦੋ ਕਾਸ਼ੀ ਲਾਏ ਹੋਣੇ ਉਹਨੇ, ਤੇ ਦੇਖਿਆ ਕਿ ਰਜਾਈ ਹਿੱਲਣ ਲੱਗ ਪਈ।
ਹਾਂਜੀ ਹਾਂਜੀ
ਉਹ ਉਸ ਸਤਰਕ ਜਿਹੇ ਹੋ ਗਏ ਵੀ ਰਜਾਈ ਹਿੱਲੀ ਜਾਂਦੀ, ਡੈੱਡ ਬੋਡੀ।
ਹਾਂਜੀ।
ਇੰਨੀ ਦੇਰ ਨੂੰ ਨਾ ਰਜਾਈ ਚੋਂ ਹੱਥ ਨਿਕਲਿਆ, ਕਾਲਾ ਮੈਲ ਨਾਲ ਭਰਿਆ, ਏਡੇ ਏਡੇ ਨਹੁੰ ਲੰਬੇ, ਹਨਾ, ਉਹ ਜਿਵੇਂ ਖੂਨੀ ਪੰਜਾ ਹੁੰਦਾ ਨਾ ਪੁਰਾਣਾ ਫਿਲਮਾਂ 'ਚ ਹੁੰਦਾ ਸੀਗਾ।
ਅੱਛਾ। ਹਾਂ। ਹਾਂਜੀ। ਹਾਂ। ਹਾਂਜੀ।
ਤੇ ਉਹ ਕਹਿੰਦਾ ਅੰਦਰੋਂ ਆਵਾਜ਼ ਆਈ ਰਜਾਈ ਚੋਂ, ਕਹਿੰਦਾ ਮੈਨੂੰ ਬੀੜੀ ਦਿਓ, ਮੈਂ ਵੀ ਬੀੜੀ ਪੀਣੀ ਹੈ।
ਹਾਂ। ਮੈਂ ਵੀ।
ਉਹ ਉਹ ਉਹਦਾ ਭਰਾਵਾ ਉਹ ਆਸਾਨ ਮਾਰੇ ਗਏ ਉਹਨਾਂ ਨੇ, ਤਾਂ ਭੱਜ ਲਏ ਜੀ ਉਹ, ਸਿੱਧੇ ਜਾ ਕੇ ਥਾਣੇ ਸਾਹ ਲਿਆ ਉਹਨਾਂ ਨੇ।
ਹਾਂਜੀ ਹਾਂਜੀ ਹਾਂਜੀ
ਥਾਣੇ ਜਾ ਕੇ ਸਾਰੀ ਡਿਊਟੀ ਅਫਸਰ ਨੂੰ ਗੱਲ ਦੱਸੀ ਹੈ ਨਾ ਵੀ ਆਹ ਹੋ ਗਿਆ।
ਹਾਂਜੀ।
ਉਹ ਕੋਈ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਾ ਹੋਵੇ ਕੋਈ ਬੰਦਾ, ਇਹ ਕਿਵੇਂ ਹੋ ਸਕਦਾ ਵੀ ਡੈੱਡ ਬੋਡੀ ਅਸੀਂ ਰੱਖ ਕੇ ਆਏ ਹਾਂ, ਐ ਰਜਾਈ ਕਿਵੇਂ ਹਿੱਲ ਜੂ, ਹੈ ਨਾ।
ਹਾਂ
ਚਲੋ ਜੀ, ਉਹ ਹੋਮਗਾਰਡ ਵਾਲਾ ਤਾਂ ਪੀਂਦਾ ਪੂੰਦਾ ਸੀ, ਉਹਨੇ ਤੇ ਪਊਆ ਪੀਤਾ ਤੇ ਸੌਂ ਗਿਆ। ਤੇ ਉਹ ਸਿਪਾਹੀ ਨੂੰ ਬੁਖਾਰ ਹੋ ਗਿਆ ਵਿਚਾਰੇ, ਨਵਾਂ ਮੁੰਡਾ ਸੀਗਾ।
ਹਾਂ। ਅੱਛਾ ਜੀ।
ਤਾਂ ਬਾਅਦ ਚ ਸਟੋਰੀ ਇਹ ਨਿਕਲੀ ਕਿ ਉੱਥੇ ਜਦੋਂ ਰੋਟੀ ਖਾਣ ਗਏ, ਉੱਥੇ ਇੱਕ ਕਮਲਾ ਬੰਦਾ ਸੀਗਾ, ਉੱਥੇ ਆਮ ਹੀ ਢਾਬਿਆਂ ਢੂਬਿਆਂ ਤੇ ਫਿਰਦਾ ਰਹਿੰਦਾ ਸੀ, ਕਿਤੋਂ ਰੋਟੀ ਖਾ ਲਈ, ਕਿਤੋਂ ਉਹ ਕਰ ਲਈ, ਉਹ ਕਰ ਲਈ।
ਹਾਂਜੀ। ਹਾਂ। ਹਾਂ, ਜਿਹੜੇ ਫਿਰਦੇ ਸੜਕ ਤੇ, ਹਾਂ, ਢਾਬਿਆਂ ਤੇ ਸੜਕਾਂ ਤੇ ਫਿਰਦੇ ਨੇ।
ਉਹ ਜਦੋਂ ਰੋਟੀ ਖਾਣ ਗਏ ਤੇ ਉਹਨੇ ਦੇਖਿਆ ਵੀ ਅੱਗ ਪਈ ਹੈ, ਉਹ ਅੱਗ ਸੇਕਣ ਲੱਗ ਗਿਆ।
ਹਾਂ।
ਜਦੋਂ ਅੱਗ ਜੀ ਬੁਝੀ ਤੇ ਉਹਨੂੰ ਨੀਂਦ ਆ ਗਈ।
ਹੂੰ।
ਉਹਨੇ ਕੀ ਕੀਤਾ ਜੀ, ਉਹ ਰਜਾਈ ਦੇਖੀ, ਰਜਾਈ ਥੱਲੇ ਬੋਡੀ ਪਈ ਸੀ, ਉਹਨੇ ਮਾਰਿਆ ਠੇਡਾ, ਉਹ ਥੱਲੇ ਖਤਾਨਾ ਸਿੱਟਤੀ ਡੈੱਡ ਬੋਡੀ ਤੇ ਆਪ ਰਜਾਈ 'ਚ ਵੜ ਕੇ ਸੌਂ ਗਿਆ, ਸੁੱਤਾ ਰਿਹਾ।
ਅੱਛਾ। ਹਾਂ।
ਜਦੋਂ ਉਹ ਬੀੜੀਆਂ ਉਹ ਵੀ ਪੀਂਦਾ ਸੀਗਾ, ਤੇ ਜਦੋਂ ਬੀੜੀ ਦਾ ਧੂੰਆਂ ਉਹਨੂੰ ਚੜਿਆ ਨੱਕ ਨੂੰ ਉਹਨੂੰ ਹਨਾ, ਤੇ ਉਹ ਉਹ- ਉਹਦਾ ਉਹਦਾ ਵੀ ਜੀ ਕਰਿਆ, ਉਹਨੇ ਹੱਥ ਬਾਹਰ ਕੱਢਿਆ, ਕਹਿੰਦਾ ਮੈਂ ਵੀ ਬੀੜੀ ਪੀਣੀ ਹੈ।
ਹਾਂਜੀ। ਹਾਂਜੀ। ਹਾਂ।
ਮਤਲਬ ਬੜਾ ਬੜਾ ਹੀ ਫਿਲਮੀ ਸਟੋਰੀ, ਸਸਪੈਂਸਫੁਲ।
ਸ਼ੁਕਰ ਸ਼ੁ- ਸ਼ੁਕਰ ਹੈ ਡੈਡ ਬੋਡੀ ਜਿਹੜੀ ਉਹਨੇ ਸਿੱਟੀ ਸੀ ਉਹ ਮਿਲ ਗਈ।
ਉਹ ਮਿਲ ਗਈ, ਹਾਂ ਹਾਂ।
ਨਹੀਂ ਨਹੀਂ ਤਾਂ।